ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਇਹ ਇੱਕ ਹੋਰ ਮੇਰਾ ਨਵਾਂ ਵਲੌਗ। ਸਵੇਰੇ ਮੈਂ ਜਲਦੀ ਉੱਠ ਗਈ ਸੀ ਤੇ 6 ਵਜੇ ਮੈਂ ਜਾ ਕੇ ਜਿਹੜੀ ਸਾਡੀ ਸਾਰੀ ਛੱਤ ਆ, ਕੋਠਾ ਵਾ, ਉਹ ਮੈਂ ਸਾਫ਼ ਕਰ ਆਉਂਦਾ ਸੀ। ਘਰ ਦੀ ਸਾਰੀ ਸਾਫ਼ ਸਫਾਈ ਕਰ ਲਈ। ਕੱਪੜੇ ਅੱਜ ਹੈ ਨਹੀਂ ਸੀ ਧੋਣ ਵਾਲੇ ਤੇ ਸਾਰਾ ਕੰਮ ਕੁਮ ਕਰਕੇ ਘੰਟਾ ਡੇਢ ਘੰਟਾ ਰੈਸਟ ਵੀ ਕਰ ਲਈ। ਤੇ ਹੁਣ ਇਹ ਤਕਰੀਬਨ 3 ਕੁ ਵਜੇ ਦਾ ਟਾਈਮ ਆ ਤੇ ਮੈਂ 5, 4:30 ਵਜੇ ਮੈਂ ਸਬਜ਼ੀ ਵਗੈਰਾ ਜੋ ਵੀ ਬਣਾਉਣਾ ਬਣਾਉਂਦੀ। ਉਹ ਵੀ ਮੈਂ ਚੁੱਲ੍ਹਾ ਬਾਲ ਕੇ, ਚੁੱਲ੍ਹਾ ਮੈਂ ਬਾਲ ਦਿੱਤਾ ਸੀ, ਉਹਦੇ ਉੱਤੇ ਮੈਂ ਕਾਲੇ ਚਨੇ ਜਿਹੜੇ ਸੀਗੇ ਉਹ ਰੱਖ ਦਿੱਤੇ ਸੀ ਰਿੱਝਣ ਵਾਸਤੇ ਤੇ ਉਹ ਵੀ ਰਿੱਝ ਰਿੱਝ ਕੇ ਬਿਲਕੁਲ ਸੋਫਟ ਹੋ ਗਏ ਆ। ਸ਼ਾਮ ਨੂੰ ਮੈਂ ਉਹ ਤੜਕਾ ਲਾਉਂਗੀ 4:30 ਵਜੇ। ਓਨਾ ਚਿਰ, ਜਿੰਨਾ ਚਿਰ ਮੈਂ ਫ੍ਰੀ ਆ, ਤਾਂ ਮੈਂ ਕਰੂੰਗੀ ਇਹ ਪ੍ਰੈਸ ਟੇਬਲ ਜਿਹੜਾ ਸਾਫ਼, ਕਿਉਂਕਿ ਹੁਣ ਤੁਹਾਨੂੰ ਪਤਾ ਡੀਪ ਕਲੀਨਿੰਗ ਕਰਨ ਦੇ ਦਿਨ ਜਿਹੜੇ ਆ ਚੱਲੇ ਆ ਤੇ ਇਸ ਕਰਕੇ ਮੈਂ ਥੋੜ੍ਹੀ ਥੋੜ੍ਹੀ ਜਿਹੜੀ ਸਫਾਈ ਉਹ ਕਰਦੀ ਰਿਹਾ ਕਰੂੰਗੀ। ਤੇ ਇਹ ਦੇਖ ਲਓ ਸਾਡਾ ਪੱਗੂ, ਇਹ ਦੇਖੋ। ਤੂੰ ਮੇਰੇ ਨਾਲ ਸਫਾਈ ਕਰਾਉਣੀ ਆ ਗੁੱਲੂ? ਸਫਾਈ ਕਰਾਉਣੀ ਤੂੰ ਮੇਰੇ ਨਾਲ? ਚੱਲ ਆ ਜਾ, ਸਫਾਈ ਕਰੀਏ। ਦੇਖਿਓ, ਜਦੋਂ ਮੈਂ ਆਹ ਖੋਲ੍ਹਣਾ ਨਾ ਡਰੈਸਿੰਗ ਟੇਬਲ, ਇਹਨੇ ਇਹਦੇ ਵਿੱਚ ਵੜਨਾ। ਚਲੋ ਪਹਿਲਾਂ ਤੁਹਾਨੂੰ ਦਿਖਾ ਦਈਏ। ਡਰੈਸਿੰਗ ਟੇਬਲ ਨਹੀਂ, ਸੌਰੀ, ਪ੍ਰੈਸ ਟੇਬਲ। ਇਹ ਦੇਖ ਲਓ ਜੀ, ਥੋੜ੍ਹੀਆਂ ਦਵਾਈਆਂ ਵਾ, ਮੇਰਾ ਮਸ਼ੀਨ ਦਾ ਸਮਾਨ ਆ ਇਹਦੇ ਵਿੱਚ। ਇਹ ਨੀਚੇ ਥੋੜ੍ਹਾ ਸਮਾਨ ਆ ਜਿਹੜਾ ਨਹੀਂ ਚਾਹੀਦਾ, ਉਹ ਆਪਾਂ ਕੱਢ ਦਾਂਗੇ। ਇੱਥੇ ਆਪਾਂ ਪ੍ਰਿੰਟਰ ਦੇਖ ਲੈਣਾ ਆਉਂਦਾ ਤੇ ਇੱਥੇ ਉਹਦੇ ਵਿੱਚ ਰੱਖ ਦੇਣਾ ਖਾਲੀ ਕਰਕੇ ਜਗ੍ਹਾ ਥੋੜ੍ਹੀ। ਇੱਧਰ ਵੀ ਆ ਇੱਕ ਖਾਨਾ, ਇਹਦੇ ਵਿੱਚ ਉਹਨੂੰ ਕੀ ਕਹੀਦਾ, ਬੁੱਕਸ ਵਗੈਰਾ ਸਾਰੀਆਂ ਮਨੀ ਦੀਆਂ ਪਹਿਲੀਆਂ ਕਾਪੀਆਂ ਵਗੈਰਾ ਜਿਹੜੀਆਂ ਨਹੀਂ ਚਾਹੀਦੀਆਂ ਹੁਣ ਮੈਂ ਸਾਰੀਆਂ ਕੱਢ ਦੂੰਗੀ। ਇੱਕ ਇੱਥੇ ਆ ਖਾਨਾ ਇਹੋ। ਇਹ ਹੁਣ ਪ੍ਰਿੰਟਰ ਤੇ ਲੈਪਟਾਪ ਚੱਕੂੰਗੀ ਤਾਂ ਫਿਰ ਤੁਹਾਨੂੰ ਦਿਖਾਉਂਗੀ ਉੱਥੇ ਵੀ ਕਿੰਨੀ ਸਪੇਸ ਆ। ਤੇ ਇਹ ਵਾਲਾ ਜਿਹੜਾ ਪ੍ਰੈਸ ਟੇਬਲ ਆ, ਇਹ 2 ਸਾਲ ਹੋ ਗਏ ਲਏ ਨੂੰ ਤੇ ਇਹ ਮੈਂ ਸਿਰਫ ਲਿਆ ਸੀ 3000 ਦਾ, ਬਣਿਆ ਬਣਾਇਆ ਇੱਦਾਂ ਹੀ 3000 ਦਾ। ਇੱਕ ਮੈਂ ਇਹਦੇ ਨਾਲ ਦਾ ਹੋਰ ਲੈ ਕੇ ਆਉਂਗੀ, ਪਰ ਉਹ ਮੈਂ ਇਹ ਤੋਂ ਥੋੜ੍ਹਾ ਡਿਫਰੈਂਟ ਉਹਦਾ ਡਿਜ਼ਾਈਨ ਹੋਊਗਾ। ਇਹ ਜਿੱਦਾਂ ਇੱਥੋਂ ਚੱਕਿਆ ਜਾਂਦਾ ਨਾ, ਇਹਦੇ ਵਿੱਚ ਸਮਾਨ ਆ ਜਾਂਦਾ, ਉਹ ਇੱਥੋਂ ਨਹੀਂ ਚੱਕਿਆ ਜਾਂਦਾ, ਓਨੇ ਹੀ ਖਾਨੇ ਥੱਲੇ ਵੱਡੇ, ਉਹ ਰੱਖ ਲਵਾਂਗੇ ਪ੍ਰੈਸ ਵਗੈਰਾ ਕਰਨ ਲਈ। ਇਹ ਮਨੀ ਦੀ ਇਕੱਲੀਆਂ ਬੁੱਕਸ ਵਾਸਤੇ, study ਵਾਸਤੇ ਜਿਹੜਾ ਉਹ ਰਹਿਣ ਦਾਂਗੇ ਇਹਨੂੰ। ਤੇ ਪ੍ਰੈਸ ਵਾਸਤੇ ਮੈਂ ਨਵਾਂ ਲਿਆਉਂਗੀ। ਇਹਦੇ ਵਿੱਚ ਸਿਰਫ ਮਨੀ ਦੀ study ਦਾ ਸਮਾਨ ਰੱਖਾਂਗੇ। ਪ੍ਰਿੰਟਰ ਹੋ ਗਿਆ, ਲੈਪਟਾਪ ਹੋ ਗਿਆ, ਮਨੀ ਦੀਆਂ ਬੁੱਕਸ, ਮਨੀ ਦੇ ਨੋਟਸ ਹੋ ਗਏ, ਫੋਟੋ ਸਟੇਟਸ ਹੋ ਗਈਆਂ, ਪੈਨ ਹੋ ਗਏ, ਰਜਿਸਟਰ, ਜੋ ਸਭ ਕੁਛ ਇਹਦੇ ਵਿੱਚ ਹੀ ਮੈਂ ਰੱਖੂੰਗੀ, ਜਿਹੜਾ ਉਹਨੂੰ ਲੱਭਣ ਦੀ ਲੋੜ ਨਾ ਪਵੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਇਹਦੀ ਸਫਾਈ। ਹਾਂਜੀ ਜੀ, ਤੇ ਇੱਥੇ ਮੈਂ ਇਹਦੀ ਪ੍ਰੈਸ ਟੇਬਲ ਦੀ ਕਲੀਨਿੰਗ ਜਿਹੜੀ ਉਹ ਕਰ ਦੇਣ ਲੱਗੀ ਸੀ ਸ਼ੁਰੂ। ਹੈ ਤੇ ਪ੍ਰੈਸ ਟੇਬਲ ਆ, ਪ੍ਰੈਸ ਕਰਕੇ ਇੱਦਾਂ ਨੀਚੇ ਕੱਪੜੇ ਵਗੈਰਾ ਰੱਖ ਸਕਦੇ ਆ, ਪਰ ਅਸੀਂ ਕੱਪੜੇ ਤਕਰੀਬਨ ਨਾਲੋਂ ਨਾਲ ਹੀ ਪ੍ਰੈਸ ਕਰ ਲਈਦੇ ਆ। ਤੇ ਇਹ ਮੈਂ ਸਾਰਾ ਸਮਾਨ ਜਿਹੜਾ ਉਹ ਚੱਕ ਲਿਆ ਸੀਗਾ। ਇਹ ਪੱਗੀ ਵੀ ਚੈੱਕ ਕਰਨ ਦੇ ਇਹਦੇ ਵਿੱਚ ਕੀ ਕੀ ਆ। ਇਹ ਇੱਦਾਂ ਦੀ ਸਪੇਸ ਲੱਭਦੀ ਰਹਿੰਦੀ ਜਿੱਥੇ ਲੁੱਕ ਕੇ ਬੈਠ ਜਾਵੇ। ਤੇ ਇਹ ਜਿਹੜਾ ਉੱਪਰਲਾ ਖਾਨਾ ਉਹ ਚੱਕਿਆ ਜਾਂਦਾ, ਉਹ ਲੀਵਰ ਲੱਗਾ ਹੋਇਆ ਇੱਥੇ ਉੱਪਰਲੇ ਢੱਕਣ ਜਿਹਾ ਚੱਕ ਹੋ ਜਾਂਦਾ। ਇਹ ਜਿਹੜੀ ਮੇਰੇ ਕੋਲ ਕਿਤਾਬਾਂ ਮੈਂ ਦੇਖ ਰਹੀ ਸੀ, ਬਹੁਤ ਪੁਰਾਣੀਆਂ ਕਿਤਾਬਾਂ। ਇਹਦੇ ਵਿੱਚ ਪੁਰਾਣੇ ਗੁਰੂਆਂ ਦੀਆਂ, ਰਿਸ਼ੀਆਂ ਮੁਨੀਆਂ ਦੀਆਂ, ਸ਼੍ਰੀ ਕ੍ਰਿਸ਼ਨ ਜੀ ਦੀਆਂ, ਦਸਾਂ ਗੁਰੂਆਂ ਦੀਆਂ, ਬਾਬਾ ਸ਼੍ਰੀ ਚੰਦ ਜੀ ਦੀਆਂ, ਇੱਦਾਂ ਵੀ ਕਿੰਨੇ ਸਾਰੇ ਗੁਰੂ ਆ, ਕਿੰਨੇ ਤਰ੍ਹਾਂ ਦੀਆਂ ਕਿਤਾਬਾਂ ਜਿਹੜੀਆਂ ਇਹਨਾਂ ਵਿੱਚ ਕੀ ਸਟੋਰੀਜ਼ ਆ। ਇਸ ਲਈ ਮੈਂ ਇਹਨਾਂ ਨੂੰ ਐਸੇ ਖਾਨੇ 'ਚ ਰਹਿਣ ਦਿੱਤਾ। ਮੈਂ ਇਹਨਾਂ ਵਾਸਤੇ ਇੱਕ ਅਲੱਗ ਬੁੱਕਸ ਰੱਖਣ ਵਾਲਾ ਜਿਹੜਾ ਬਣੀ ਹੁੰਦੀ ਆ ਨਾ ਅਲਮਾਰੀ, ਉਹ ਲੈ ਕੇ ਆਊਂਗੀ ਅਤੇ ਉਹਨਾਂ ਵਿੱਚ ਇਹਨਾਂ ਨੂੰ ਰੱਖੂੰਗੀ। ਹੋਰ ਵੀ ਆ ਮੇਰੇ ਕੋਲ ਗਠੜੀ 'ਚ ਬੰਨ੍ਹ ਕੇ ਰੱਖੀਆਂ ਹੋਈਆਂ ਬਹੁਤ ਪੁਰਾਣੀਆਂ ਕਿਤਾਬਾਂ, ਬਹੁਤ ਹੀ ਵੈਸੇ ਵੀ ਨੌਲੇਜੇਬਲ ਆ ਉਹ। ਕਾਫੀ ਡੀਪਲੀ ਉਹਦੇ ਵਿੱਚ ਜਿਹੜੀਆਂ ਸਟੋਰੀਜ਼ ਦੇ ਵਿੱਚ ਜਿਹਨੂੰ ਕਹਿ ਦਿਓ ਵੀ ਉਹ ਵਧੀਆ ਵਧੀਆ ਡੀਪਲੀ ਮਤਲਬ ਸਮਝਾਇਆ ਗਿਆ ਹਰ ਸਟੋਰੀ ਦੇ ਵਿੱਚ ਹਰ ਤਰ੍ਹਾਂ ਦਾ। ਕਿਸੇ ਦਿਨ ਮੈਂ ਕੱਢ ਕੇ ਨਾ ਕੋਈ ਨਾ ਕੋਈ ਤੁਹਾਨੂੰ ਵੀ ਪੜ੍ਹ ਕੇ ਦਿਖਾਊਂਗੀ ਬੁੱਕ। ਇੱਕ ਬੁੱਕ ਆ, ਉਹਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਦੀ ਭਗਵਤ ਗੀਤਾ ਦਾ ਪੂਰਾ ਸਾਰ ਸਭ ਕੁਛ ਆ। ਗੁਰੂ ਨਾਨਕ ਦੇਵ ਜੀ ਦੀ ਜੀਵਨੀ ਉੱਤੇ ਇੱਕ ਬੁੱਕ ਆ ਸਾਰੀ। ਬਹੁਤ ਹੀ ਪੁਰਾਣੀਆਂ ਬੁੱਕਸ ਆ ਜੀ ਸਾਡੇ ਕੋਲ। ਅਸੀਂ ਵੇਸਟ ਮਤਲਬ ਇੱਦਾਂ ਸਿੱਟ ਪਸਿੱਟ ਵੀ ਨਹੀਂ ਕੀਤੀਆਂ, ਨਾ ਹੀ ਅਸੀਂ ਕਿਸੇ ਨੂੰ ਦਿੱਤੀਆਂ, ਅਸੀਂ ਸਾਂਭ ਕੇ ਰੱਖੀਆਂ ਹੋਈਆਂ। ਇਹ ਸਫਾਈ ਕਰਦਿਆਂ ਮੈਨੂੰ ਪਤਾ ਹੀ ਨਹੀਂ ਲੱਗਾ ਕਦੋਂ ਮੇਰੇ ਵਾਲ ਖੁੱਲ੍ਹ ਗਏ। ਇਹ ਮੇਰੇ ਵਾਲ ਬਹੁਤ ਭੈੜੇ ਲੱਗਣ ਦੇ ਸੀ ਇੱਦਾਂ, ਇਸ ਕਰਕੇ ਮੈਂ ਕਿੰਨੀ ਵੀਡੀਓ ਜਿਹੜੀ ਉਹ ਕਲੀਨਿੰਗ ਦੀ ਕੱਟ ਕੱਟ ਵੀ ਦਿੱਤੀ, ਜਿੱਥੇ ਮੈਂ ਪਹਿਲਾਂ ਡਿਟੋਲ ਨਾਲ ਗਿੱਲੇ ਕੱਪੜੇ ਦੇ ਨਾਲ ਮੈਂ ਸਾਰਾ ਇਹ ਟੇਬਲ ਸਾਫ਼ ਕੀਤਾ। ਬਾਅਦ ਵਿੱਚ ਮੈਂ ਉਹਨੂੰ ਕੀ ਕਹੀਦਾ, ਸੁੱਕਾ ਕੱਪੜਾ ਚੰਗੀ ਤਰ੍ਹਾਂ ਘੁੱਟ ਕੇ ਫੇਰਿਆ। ਪਹਿਲਾਂ ਮੈਂ ਤਕਰੀਬਨ ਡਿਟੋਲ ਪਾ ਕੇ ਹੀ ਪਾਣੀ ਯੂਜ਼ ਕਰਦੀ ਹਾਂ ਕਲੀਨਿੰਗ ਵਾਸਤੇ, ਡਿਟੋਲ ਤੋਂ ਬਿਨਾਂ ਨਹੀਂ। ਇੱਥੇ ਮੈਂ ਤਕਰੀਬਨ ਸਾਰੀ ਕਲੀਨਿੰਗ ਕਰ ਲਈ ਸੀਗੀ, ਉਹ ਗਿੱਲਾ ਕੱਪੜਾ ਫੇਰ ਲਿਆ ਸੀ, ਮੈਨੂੰ ਕੱਟਣੀ ਪੈ ਗਈ ਸਿਰਫ ਇੱਕ ਆਪਣੇ ਵਾਲਾਂ ਕਰਕੇ। ਕਈਆਂ ਥਾਵਾਂ 'ਤੇ ਮੇਰੇ ਵਾਲ ਬਹੁਤ ਭੈੜੇ ਲੱਗਣ ਦੇ, ਇੱਥੇ ਵੀ ਕਿੱਦਾਂ ਲੱਗਦੇ ਪਏ ਆ। ਮੈਨੂੰ ਇੱਦਾਂ ਲੱਗੇ ਮੈਂ ਵੀਡੀਓ ਹੀ ਨਹੀਂ ਸੀ ਬਣਾਉਣੀ, ਜੇ ਬਣਾ ਹੀ ਲਈ ਤਾਂ ਉਹਦਾ ਫਾਇਦਾ ਕੀ, ਕਿੰਨੇ ਭੈੜੇ ਲੱਗਦੇ ਵਾਲ। ਬਾਕੀ ਰੋਜ਼ ਹੀ ਥੋੜ੍ਹਾ ਥੋੜ੍ਹਾ ਇੱਦਾਂ ਕੰਮ ਹੈ ਜਿਹੜਾ ਉਹ ਕਰਦੀ ਰਹਿੰਦੀ ਹੁੰਦੀ ਹਾਂ। ਇਹ ਵੀ ਅੱਜ ਪ੍ਰੈਸ ਟੇਬਲ ਜਿਹੜਾ ਉਹ ਮੈਂ ਇਸ ਕਰਕੇ ਸਾਫ਼ ਕਰਨ ਲੱਗ ਪਈ ਕਿਉਂਕਿ ਮਨਵੀਰ ਦੀਆਂ ਉਹਨੂੰ ਕੀ ਕਹੀਦੀਆਂ BCom ਦੀਆਂ ਜੋ ਵੀ ਉਹਦੇ ਨੋਟਸ ਵਗੈਰਾ ਵਾ, ਫੋਟੋ ਸਟੇਟਸ ਵਗੈਰਾ ਵਾ, ਰਜਿਸਟਰ, ਹੋਰ ਵੀ ਕਈ ਤਰ੍ਹਾਂ ਦਾ ਸਮਾਨ study ਦਾ ਜਿਹੜਾ ਉਹ ਇਹਨੇ ਸਟੋਰ 'ਚ ਉੱਦਾਂ ਹੀ ਸਿੱਟਿਆ ਹੋਇਆ ਸੀ। ਮੈਂ ਕਿਹਾ ਇਹ ਮੈਂ ਇਹਦੇ ਲਈ ਖਾਲੀ ਕਰਾਂ ਪ੍ਰੈਸ ਟੇਬਲ ਦਾ ਇੱਕ ਖਾਨਾ, ਜਿਹਦੇ ਵਿੱਚ ਤਕਰੀਬਨ ਇਹਦਾ ਹੀ ਸਮਾਨ ਹੋਵੇ ਮਨਵੀਰ ਦਾ, study ਨਾਲ ਰਿਲੇਟਡ ਹੀ। ਅਤੇ ਬਾਕੀ ਦੇ ਵਿੱਚ ਦੇਖਦੇ ਹਾਂ ਕੀ ਰੱਖਦੀ ਹਾਂ। ਅਤੇ ਇਹ ਤਕਰੀਬਨ ਮੈਂ ਕਰ ਲਿਆ ਸੀ ਚੰਗੀ ਤਰ੍ਹਾਂ ਸਾਫ਼। ਇਹ ਪ੍ਰੈਸ ਟੇਬਲ ਨਾ ਸਿਰਫ ਮੈਂ 3000 ਦਾ ਲਿਆ ਹੋਇਆ ਪ੍ਰੈਸ ਟੇਬਲ, ਅਤੇ ਇਹਨੂੰ ਹੋ ਵੀ 2-3 ਸਾਲ ਗਏ ਆ, 2-3 ਸਾਲ ਹੋ ਗਏ ਇਹਨੂੰ ਲਏ ਨੂੰ, ਅਤੇ 3000 ਦਾ ਆਇਆ ਸੀ ਫਰਨੀਚਰ ਬਾਜ਼ਾਰ 'ਚੋਂ। ਅਤੇ ਤੁਸੀਂ ਇਹ ਦੇਖ ਲਓ, ਇਹਦੇ ਨੀਚੇ ਟਾਇਰ ਵੀ ਲੱਗੇ ਹੋਏ ਆ, ਇਹਨੂੰ ਜਿੱਧਰ ਨੂੰ ਮਰਜ਼ੀ ਕਰ ਲਓ, ਮਤਲਬ ਕਿ ਬੜੀ ਆਸਾਨੀ ਨਾਲ ਹੋ ਜਾਂਦਾ। ਇਹ ਸਮਾਨ ਇੰਨਾ ਵਿੱਚੋਂ ਨਿਕਲਿਆ। ਅਤੇ ਹੁਣ ਮੈਂ ਜਿਹੜਾ ਚਾਹੀਦਾ ਉਹ ਵਿੱਚ ਰੱਖੂੰਗੀ, ਜਿਹੜਾ ਨਹੀਂ ਚਾਹੀਦਾ ਉਹਨੂੰ ਮੈਂ ਦੇ ਦੂੰਗੀ ਜੇ ਕਿਸੇ ਦੇ ਯੂਜ਼ ਕਰਨ ਵਾਲਾ ਹੋਇਆ। ਜਿੱਦਾਂ ਕਿ ਉਹ ਮੈਂ ਕਾਪੀਆਂ ਸਾਰੀਆਂ ਮਨਵੀਰ ਦੀਆਂ +1 +2 'ਚ ਜਿਹੜੀਆਂ ਯੂਜ਼ ਕੀਤੀਆਂ।
ਉਹ ਮੈਂ ਦੇ ਦੂੰਗੀ। ਇਹ ਪ੍ਰਿੰਟਰ ਮੈਂ ਰੱਖ ਕੇ ਦੇਖਣ ਲੱਗੀ ਸੀ, ਇਹਦੇ ਵਿੱਚ ਇੱਦਾਂ ਆ ਜਾਂਦਾ, ਪਰ ਨਹੀਂ ਆਇਆ। ਪ੍ਰਿੰਟਰ ਦਾ ਮਤਲਬ ਕਿ ਜਿਹੜੀ ਵਿਡਥ ਆ, ਪ੍ਰਿੰਟਰ ਦੀ ਚੌੜਾਈ ਆ, ਉਹ ਜ਼ਿਆਦਾ ਵਾ, ਇਸ ਕਰਕੇ ਨਹੀਂ ਆਇਆ। ਲੈਂਥ, ਸੌਰੀ, ਲੈਂਥ ਜਿਹੜੀ ਉਹ ਜ਼ਿਆਦਾ ਵਾ ਅਤੇ ਇਸ ਕਰਕੇ ਉਹਨੂੰ ਕੀ ਕਹੀਦਾ, ਉਹ ਵਿੱਚ ਨਹੀਂ ਆਇਆ, ਇਸ ਕਰਕੇ ਮੈਂ ਉਹਨੂੰ ਕੱਢ ਲਿਆ। ਅਤੇ ਇਹ ਜਿਹੜੇ ਮਨੀ ਦੇ ਜ਼ਰੂਰੀ ਜ਼ਰੂਰੀ ਰਜਿਸਟਰ ਆ, ਉਹ ਮੈਂ ਇਹ ਬੁੱਕਸ ਆ ਜਿਹੜੀਆਂ ਇਹਦੀਆਂ ਪਲੱਸ 1 ਪਲੱਸ 2 ਦੀਆਂ, ਕਮਰਸ ਦੀਆਂ, ਇਹ ਕਹਿੰਦਾ ਮੈਨੂੰ ਇਹ ਲੋੜ ਪੈ ਸਕਦੀ, ਇਸ ਕਰਕੇ ਮੈਂ ਸਾਂਭ ਕੇ ਰੱਖੀਆਂ ਹੋਈਆਂ। ਇੱਕ ਪਾਸੇ ਮੈਂ ਇਹ ਲਗਾ ਦਿੱਤੀਆਂ। ਇਹ ਸਟੋਰ 'ਚੋਂ ਮੈਂ ਸਾਰੀਆਂ ਇਹਦੀਆਂ ਬੁੱਕਸ ਵਗੈਰਾ, ਉਹ ਨੋਟਸ ਵਗੈਰਾ, ਉਹ ਜੋ ਵੀ ਆ ਸਾਰਾ ਸਮਾਨ, ਪੈਨ ਵਗੈਰਾ, ਜਮੈਟਰੀ, ਪੈਨਸਿਲਸ ਵਗੈਰਾ, ਕਲਰਸ, ਸਭ ਕੁਛ ਮੈਂ ਕਿਹਾ ਮੈਂ ਚੱਕ ਕੇ ਲੈ ਕੇ ਆਵਾਂ ਅਤੇ ਇਹਨਾਂ ਨੂੰ ਇਹਦੇ ਵਿੱਚ ਹੀ ਉਹਨੂੰ ਕੀ ਕਹੀਦਾ, ਟਿਕਾਉਂਦੀ ਹਾਂ ਇੱਕ ਜਗ੍ਹਾ। ਇੱਦਾਂ ਫਿਰ ਜਦੋਂ ਚੀਜ਼ ਬੱਚੇ ਨੇ ਪੜ੍ਹਨ ਵਾਸਤੇ ਮਤਲਬ ਚਾਹੀਦੀ ਹੋਵੇ ਤਾਂ ਲੱਭਣ ਦੀ ਲੋੜ ਨਹੀਂ ਪੈਂਦੀ। ਅਤੇ ਇਹ ਜੀ ਮੈਂ ਇਹਦਾ ਸਾਰਾ ਸਮਾਨ ਜਿਹੜਾ ਉਹ ਲੈ ਆਉਂਦਾ ਸੀ। ਹੁਣ ਮੈਂ ਪਹਿਲਾਂ ਇਹਦੇ ਰਜਿਸਟਰ ਜਿਹੜੇ ਆ ਮਨੀ ਨੇ ਲਏ ਹੋਏ, ਨਹੀਂ, ਪਹਿਲਾਂ ਮੈਂ ਇਹ ਸੀ ਜੀ ਇਹਨੂੰ ਸਾਫ਼ ਕਰ ਲਿਆ, ਪੈਨ ਰੱਖਣ ਵਾਸਤੇ ਆ। ਇਹ ਮੈਂ ਸਾਰੇ ਪੈਨ, ਪੈਨਸਿਲਸ, ਕਲਰਸ ਦੇ ਇਹਦੇ ਕੋਲ ਦੋ ਪੈਕ ਆ, ਇੱਕ ਤਾਂ ਬੰਦ ਹੀ ਪਿਆ ਸੀਗਾ, ਇੱਕ ਜਿਹੜੇ ਸੀਗੇ ਉਹ ਮੈਂ ਇਹਦੇ ਵਿੱਚ ਪਾਤੇ। ਅਤੇ ਆਹ ਇਹਦੇ ਕੋਲ ਕਲਰਡ ਪੈਨ ਸੀਗੇ, ਇਹ ਵੀ ਸਾਰੇ ਮੈਂ ਇਹਦੇ ਵਿੱਚ ਪਾ ਦਿੱਤੇ, ਇਹਦੀ ਵੀ ਲੋੜ ਪੈਂਦੀ ਰਹਿੰਦੀ ਹੈ। ਅਤੇ ਇਹ ਹੁਣ ਜੀ ਸਾਰੇ ਜਿੰਨੇ ਰਜਿਸਟਰ ਹੈ ਇਹਦੇ, ਪਹਿਲਾਂ ਮੈਂ ਉਹ ਰੱਖੂੰਗੀ। ਸ਼ੁਕਰ ਹੈ ਮੈਂ ਇੱਥੇ ਆਪਣੇ ਵਾਲ ਜਿਹੜੇ ਉਹ ਸਹੀ ਕਰ ਲਏ, ਮੈਨੂੰ ਤਾਂ ਪਤਾ ਹੀ ਨਹੀਂ ਕਦ ਦੇ ਮੇਰੇ ਵਾਲ ਜਿਹੜੇ ਉਹ ਖੁੱਲ੍ਹੇ ਹੋਏ ਸੀਗੇ। ਰਜਿਸਟਰ ਇੱਕ ਸਾਈਡ 'ਤੇ ਰੱਖ ਦਿੱਤੇ ਮੈਂ ਅਤੇ ਇਹ ਜਿੰਨੀਆਂ ਫੋਟੋ ਸਟੇਟਸ ਵਗੈਰਾ, ਨੋਟਸ ਵਗੈਰਾ, ਜਿਹੜੀ ਇਹਨੇ ਫਾਈਲਸ ਵਗੈਰਾ ਬਣਾਈਆਂ, ਇਹ ਸਾਰੀਆਂ ਮੈਂ ਰੱਖ ਦੂੰਗੀ ਇੱਕ ਸਾਈਡ 'ਤੇ। ਅਤੇ ਇਹ ਫਾਈਲ ਇਹਨੇ ਬਣਾਈ ਹੋਈ ਸੀ ਕੰਪਿਊਟਰ ਦੀ, ਅਤੇ ਇਹ ਇੱਕ ਸਾਈਡ 'ਤੇ ਰੱਖ ਦੂੰਗੀ। ਰਜਿਸਟਰ ਕਿੰਨੇ ਮੋਟੇ ਮੋਟੇ ਆ। ਅਤੇ ਇਹ ਰਜਿਸਟਰ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਮੈਨੂੰ ਬਹੁਤ ਸ਼ੌਂਕ ਹੁੰਦਾ ਸੀ ਜਦੋਂ ਨਵੀਂ ਕਲਾਸ 'ਚ ਬੁੱਕਸ ਮਿਲਦੀਆਂ, ਪਹਿਲਾਂ ਤਾਂ ਅਖਬਾਰਾਂ ਦੇ ਕਵਰ ਚੜ੍ਹਾਉਂਦੇ ਹੁੰਦੇ ਸੀ, ਫਿਰ ਜਦੋਂ ਵੱਡੇ ਹੋਏ ਫਿਰ ਪਤਾ ਲੱਗ ਗਿਆ ਵੀ ਬਰਾਊਨ ਕਵਰ ਲੈ ਆਈਏ, ਫਿਰ ਸ਼ਹਿਰੋਂ ਬਰਾਊਨ ਕਵਰ ਲੈ ਕੇ ਆਉਂਦੇ ਹੁੰਦੇ ਸੀ। ਫਿਰ ਉਹ ਚੜ੍ਹਾ ਕੇ ਸਟੈਪਲਾਈਜ਼ਰ ਦੇ ਨਾਲ ਉਹਨਾਂ ਨੂੰ ਜੋੜ ਕੇ ਫਿਰ ਬੁੱਕਸ ਬੜੀਆਂ ਹੀ ਉਹਨੂੰ ਕੀ ਕਹੀਦਾ, ਸੰਭਾਲ ਕੇ ਅਸੀਂ ਰੱਖੀ ਦੀਆਂ ਹੁੰਦੀਆਂ ਸੀ ਬੁੱਕਸ ਵੀ, ਨੋਟ ਬੁੱਕਸ ਵੀ। ਅਤੇ ਇਹ ਜੀ ਉਹ ਇਕੱਠੀਆਂ ਹੀ ਅਸੀਂ ਲਿਆ ਕੇ ਰੱਖੀਆਂ ਹੋਈਆਂ ਸ਼ੀਟਸ ਪ੍ਰਿੰਟਿੰਗ ਵਾਸਤੇ, ਉਹ ਵੀ ਮੈਂ ਇਹਦੇ ਵਿੱਚ ਰੱਖ ਦਿੱਤੀਆਂ। ਅਤੇ ਹੁਣ ਇਹ ਜਿੰਨੀਆਂ ਵੀ ਆ ਜੀ, ਇਹ ਮੈਡੀਸਿਨਸ ਆ, ਘਰ ਦੇ ਵਿੱਚ ਲੋੜ ਪੈਂਦੀ ਹੈ, ਮਤਲਬ ਕਿ ਮੰਮੀ ਨੂੰ ਵੀ ਜਾਂ ਬਾਪੂ ਲਈ ਜਾਂ ਮਨਵੀਰ ਵਾਸਤੇ ਉਹ ਮੈਡੀਸਿਨਸ ਆ। ਅਤੇ ਅੱਵਲ ਤਾਂ ਜਲਦੀ ਮਤਲਬ ਕਿ ਇਹ ਸਾਰੀਆਂ ਮੈਡੀਸਿਨਸ ਉਹ ਨਹੀਂ ਹੈ, ਐਲੋਪੈਥੀ ਨਹੀਂ ਹੈ, ਕੁਛ ਹੀ ਐਲੋਪੈਥੀ ਆ ਜਿਹੜੀਆਂ ਮੈਂ ਇੱਕ ਟੋਕਰੀ ਜਿਹੀ 'ਚ ਰੱਖੀਆਂ। ਇਹ ਸਾਰੀਆਂ ਜਿਹੜੀਆਂ ਇਹ ਆਯੁਰਵੈਦਿਕ ਆ।
ਇਹਨਾਂ ਵਿੱਚ ਕੋਈ ਐਲੋਪੈਥੀ ਨਹੀਂ, ਇੱਕੋ ਫਿਸ਼ ਓਇਲ ਦੇ ਕੈਪਸੂਲਸ ਆ, ਮੈਂ ਮੰਗਾਏ ਸੀ ਡੈਡੀ ਵਾਸਤੇ ਤੇ ਮੈਂ ਗਰਮੀਆਂ ਦੇ ਵਿੱਚ ਅਸੀਂ ਦੇਣੇ ਬੰਦ ਕਰਤੇ ਸੀ, ਹੁਣ ਸਰਦੀਆਂ ਵਿੱਚ ਦੇਵਾਂਗੇ। ਤੇ ਇਹ ਜੀ ਸਾਰੀਆਂ ਜਿੰਨੇ ਇਹਦੇ ਕਲਰਸ ਇੱਧਰ ਉੱਧਰ ਸੀਗੇ, ਉਹ ਸਾਰੇ ਮੈਂ ਕੱਢ ਕੇ ਫਿਰ ਉਹਦੇ ਵਿੱਚ ਪਾ ਦਿੱਤੇ। ਇਹ ਟੋਕਰੀ ਜਿਹੜੀ ਆ ਜੀ, ਇਹ ਵੀ ਬੜੇ ਸ਼ੌਂਕ ਨਾਲ ਮੈਂ ਲਾਗਿਓਂ ਨਹੀਂ ਪਤਾ ਕਿੰਨੀ ਦੂਰੋਂ ਲੈ ਕੇ ਆਈ ਸੀ, ਗਰੀਸ ਤੋਂ। ਮੈਨੂੰ ਉੱਥੋਂ ਪਸੰਦ ਕੀ ਆਇਆ, ਇਹ ਟੋਕਰੀ। ਮੈਂ ਟੋਕਰੀ ਵੀ ਉੱਥੋਂ ਲੈ ਕੇ ਆਈ ਸੀ ਗਰੀਸ ਤੋਂ। ਮੈਂ ਆਪਣੇ ਲਈ ਕੁਛ ਨਹੀਂ ਲੈ ਕੇ ਆਉਂਦੀ ਹੁੰਦੀ, ਮੈਂ ਤਕਰੀਬਨ ਘਰ ਦਾ ਸਮਾਨ ਲੈ ਕੇ ਆਉਂਦੀ ਹੁੰਦੀ, ਛੋਟਾ ਛੋਟਾ ਸਮਾਨ, ਕਦੀ ਕੁਛ ਕਦੀ ਕੁਛ ਇੱਦਾਂ ਦਾ। ਤੇ ਇੱਥੇ ਮੈਨੂੰ ਕੁਛ ਭੁੱਲ ਗਿਆ ਸੀ, ਫਿਰ ਮੈਂ ਫਿਰ ਦੁਬਾਰਾ ਚੱਕਣ ਗਈ। ਤੇ ਇਹ ਜਿੰਨੀਆਂ ਲੀਡਸ, ਇਹ ਬ੍ਰੈਸਲੇਟ, ਇਹ ਵੀ ਮੈਂ ਗਰੀਸ ਤੋਂ ਲੈ ਕੇ ਆਈ ਸੀ, ਪਾ ਕੇ ਦੇਖਣ ਡਈ ਸੀ, ਸਹੀ ਹੈ, ਪਰ ਇਹ ਖਰਾਬ ਹੋ ਗਿਆ ਹੁਣ। 4-5 ਸਾਲ ਤਾਂ ਹੋ ਗਏ ਇਹਨੂੰ ਲੈ ਕੇ ਆਇਆਂ ਨੂੰ। ਪਹਿਲਾਂ ਪਾਉਂਦੀ ਰਹੀ, ਹੁਣ ਨਹੀਂ ਮੈਂ ਪਾਉਂਦੀ। ਤੇ ਇਹ ਜਿਹੜੀ ਟੋਕਰੀ ਆ, ਇਹਦੇ ਵਿੱਚ ਮੈਂ ਜਿੰਨੀਆਂ ਲੀਡਸ ਆ ਉਹ ਰੱਖੂੰਗੀ, ਜਿੰਨੀਆਂ ਲੀਡਸ ਉਹਦੀਆਂ ਵਾ, ਫੋਨਾਂ ਦੀਆਂ ਜਾਂ ਹੋਰ ਵੀ ਕੋਈ ਘਰ ਦੇ ਵਿੱਚ ਪਈਆਂ ਹੋਈਆਂ, ਸਾਰੀਆਂ ਲੀਡਾਂ ਵਗੈਰਾ ਜੋ ਮੈਂ ਉਹ ਇਸ ਟੋਕਰੀ 'ਚ ਹੀ ਰੱਖੂੰਗੀ। ਜਿੰਨੇ ਅਡੋਪਟਰ ਆ ਜਾਂ ਪਏ ਹੋਏ ਆ ਚਾਰਜਰਸ, ਉਹ ਸਾਰੇ ਇਹਦੇ ਵਿੱਚ ਮੈਂ ਰੱਖ ਦੂੰਗੀ, ਤਾਂ ਜੋ ਲੱਭਣ ਵਿੱਚ ਮੁਸ਼ਕਿਲ ਨਾ ਹੋਵੇ। ਇਹ ਮਨੀ ਦੇ ਹੈੱਡਫੋਨ, ਮੈਂ ਇਸ ਦੇ ਵਿੱਚ ਹੀ ਸਭ ਕੁਛ ਰੱਖ ਦਿੰਦੀ ਹਾਂ ਅਸੀਂ, ਉਹਨੂੰ ਕੀ ਕਹੀਦਾ, ਟੋਕਰੀ ਦੇ ਵਿੱਚ ਸਾਰਾ ਕੁਛ ਮੈਨੇਜ ਕੀਤਾ ਹੋਵੇ, ਫਿਰ ਲੱਭਣਾ ਸੌਖਾ ਹੋ ਜਾਂਦਾ। ਇਹ ਜਿੰਨਾ ਸਾਰਾ ਅਪਸੈਟ ਕੀਤਾ, ਮੈਂ ਤਾਂ ਹਮੇਸ਼ਾ ਰੱਖਦੀ ਹਾਂ ਸਹੀ, ਮਨਵੀਰ ਉਹਨੂੰ ਕੀ ਕਹੀਦਾ, ਅਪਸੈਟ ਜਿਹਾ ਕਰ ਦਿੰਦਾ ਸਭ ਕੁਛ। ਇਹ ਜਿਹੜਾ ਮੈਂ ਵਾਈਟ ਜਿਹੀ ਰੱਖੀ ਹੈ ਜੀ, ਮਸਾਜ ਵਾਲੀ ਮਸ਼ੀਨ ਆ। ਜਦੋਂ ਮੇਰਾ ਸਿਰ ਦਰਦ ਵਗੈਰਾ ਕਰੇ, ਮੈਂ ਗੋਲੀ ਨਹੀਂ ਖਾਂਦੀ, ਬਹੁਤ ਘੱਟ ਖਾਂਦੀ ਹਾਂ ਮੈਂ। ਜਿਹੜੀ ਉਹ ਮਸਾਜ ਵਾਲੀ ਮਸ਼ੀਨ ਆ, ਉਹਨਾਂ ਮਸਾਜ ਜ਼ਰੂਰ ਸਿਰ ਦੀ ਕਰਦੀ ਹੁੰਦੀ ਹਾਂ ਤੇ ਉਹਦੇ ਨਾਲ ਵੀ ਜਿਹੜਾ ਰਿਲੈਕਸ ਹੋ ਜਾਂਦਾ ਤੇ ਹਟ ਜਾਂਦਾ ਸਿਰ ਦੁਖਣੋਂ, ਕਾਫੀ ਹੱਦ ਤੱਕ ਹਟ ਜਾਂਦਾ। ਤੇ ਇਹ ਮੈਂ ਗੋਗਲਸ ਇੰਨੇ ਲਿਆ ਲਿਆ ਰੱਖਦੀ ਰਹਿੰਦੀ ਹਾਂ। ਦੋ ਮੇਰੇ ਤੋਂ ਉਹਦੇ ਵਿੱਚ ਪਏ ਆ ਤੇ ਇੱਕ ਇਹ ਵਾਲਾ ਵਾ, ਤੇ ਪਰ ਮੈਂ ਕਦੀ ਲਗਾਉਂਦੀ ਹੈ ਹੀ ਨਹੀਂ, ਬਹੁਤ ਘੱਟ ਲਾਉਂਦੀ ਹੈ, ਪਰ ਘੱਟ ਲਾਉਂਦੀ ਹਾਂ। ਇਹਦੇ ਵਿੱਚ ਹੈ ਜੀ ਐਲੋਪੈਥੀ ਮੈਡੀਸਿਨਸ ਤੇ ਬੈਂਡੇਜ ਵਗੈਰਾ ਤੇ ਇੱਕ ਟਿਊਬ ਆ ਬਸ, ਇਹ ਜਿਹਨੂੰ ਕਹਿ ਦਿਓ ਫਸਟ ਏਡ ਬਾਕਸ, ਉਹ ਆ ਇਹੋ। ਤੇ ਇਹਦੇ ਵਿੱਚ ਜਿਹੜੀਆਂ ਐਕਸਪਾਇਰ ਮੈਡੀਸਿਨ ਸੀ, ਉਹ ਮੈਂ ਕੱਢ ਕੇ ਸਾਰੀਆਂ ਸਿੱਟ ਦਿੱਤੀਆਂ ਤੇ ਬਾਕੀ ਜਿਹੜੀਆਂ ਮੈਂ ਉਹ ਸਾਰੀਆਂ ਇਹਦੇ ਵਿੱਚ ਰੱਖ ਦਿੱਤੀਆਂ। ਤੇ ਇਹ ਸਾਰਾ ਉਹਨੂੰ ਕੀ ਕਹੀਦਾ, ਸਮਾਨ ਜਿਹਦੀ ਜਿਹਦੀ ਲੋੜ ਆ, ਮੈਂ ਕਿਹਾ ਮੈਂ ਉਹ ਰੱਖ ਲੂੰਗੀ, ਜਿਹੜੀ ਨਹੀਂ ਲੋੜ ਉਹ ਸਿੱਟ ਸੁੱਟ ਦਊਂਗੀ। ਸਿੱਟਦੀ ਵੀ ਨਹੀਂ ਹੁੰਦੀ। ਦੀਦੀ ਆਉਂਦੇ ਆ, ਜਿਹੜੇ ਜਿਹੜੇ ਸਮਾਨ ਦੀ ਉਹਨਾਂ ਨੂੰ ਲੋੜ ਆ ਪੁੱਛ ਲੈਂਦੀ ਹੁੰਦੀ ਆ, ਫਿਰ ਦੇ ਦਿੰਦੀ ਹੁੰਦੀ ਆ। ਜਿੱਦਾਂ ਦੇ ਇਹਦੇ ਵਿੱਚ ਮੈਂ ਬਹੁਤ ਸਾਰੀਆਂ ਜਿਹੜੀਆਂ ਨੋਟਬੁੱਕਸ ਆ ਮਨਵੀਰ ਦੀਆਂ ਕੱਢੀਆਂ, ਪਲੱਸ 1 ਪਲੱਸ 2 'ਚ ਜਿਹੜੀਆਂ ਸਿੰਗਲ ਲਾਈਨ ਮਤਲਬ ਕਿ ਕਾਪੀਆਂ ਹੁੰਦੀਆਂ ਜਾਂ ਰਜਿਸਟਰ, ਉਹ ਕੱਢੇ ਤੇ ਮੈਂ ਕਿਹਾ ਉਹਦੇ ਵਿੱਚ ਕਈ ਫਰੈਸ਼ ਹੀ ਪਈਆਂ ਹੋਏ ਸੀਗੇ, ਕੋਈ ਵੀ ਉਹ ਯੂਜ਼ ਨਹੀਂ ਸੀ ਕੀਤੇ ਹੋਏ। ਤੇ ਮਨਵੀਰ ਨੇ ਤਕਰੀਬਨ ਵੱਡੇ ਰਜਿਸਟਰ ਯੂਜ਼ ਕਰਦਾ, ਇਸ ਕਰਕੇ ਉਹ ਸਕੂਲ ਦਾ ਨਾਮ ਵੀ ਉਹਦੇ ਉੱਪਰ ਲਿਖਿਆ ਹੋਇਆ ਇੱਕ ਰਜਿਸਟਰ ਉਹਨਾਂ ਦੇ। ਫਿਰ ਇਸ ਕਰਕੇ ਮੈਂ ਕਿਹਾ ਮੈਂ ਵੇਸਟ ਨਹੀਂ ਕਰੂੰਗੀ, ਉਹ ਦੀਦੀ ਦਾ ਬੇਟਾ ਪੜ੍ਹਦਾ ਵਾ, ਉਹਨੂੰ ਦੇ ਦੂੰਗੀ, ਉਹਦੇ ਕੰਮ ਆ ਜੂਗੀ। ਤੇ ਜਿਹੜੀਆਂ ਅੱਧੀਆਂ ਅੱਧੀਆਂ ਨੋਟਬੁੱਕਸ ਆ, ਉਹ ਉਹਦੇ ਰਫ ਕੰਮ ਵਾਸਤੇ ਯੂਜ਼ ਜਿਹੜੀਆਂ ਉਹ ਕਰ ਲੂਗਾ। ਇਹ ਜੀ ਮੇਰਾ ਸਿਲਾਈ ਦਾ ਸਮਾਨ ਸਾਰਾ। ਇਸ ਡੱਬੇ ਦੇ ਵਿੱਚ ਸਾਰੀਆਂ ਰੀਲਾਂ ਵਾ ਤੇ ਸੂਈਆਂ ਵਾਸਤੇ ਮੈਂ ਅਲੱਗ ਇੱਕ ਛੋਟਾ ਜਿਹਾ ਡੱਬਾ ਲਾਇਆ ਹੋਇਆ। ਇਹ ਵੀ ਮੈਂ ਲੈ ਆਈ ਸੀ ਜੀ ਸਟੋਰ 'ਚੋਂ। ਇਹ ਮੈਂ ਸਾਰਾ ਸਮਾਨ ਇਹਦੇ ਵਿੱਚ ਰੀਲਾਂ ਰੂਲਾਂ ਪਾ ਕੇ ਤੇ ਇਹ ਮੈਂ ਰੱਖ ਦੂੰਗੀ ਉੱਧਰ। ਕਿਸੇ ਦਿਨ ਮੈਂ ਰੀਲਾਂ ਵਾਸਤੇ ਵੀ ਇਹਦੇ ਵਿੱਚ ਖਾਨੇ ਜਿਹੇ ਬਣਾਉਣੇ ਆ ਉਹਦੇ ਨਾਲ, ਗੱਤੇ ਜਿਹੇ ਦੇ ਨਾਲ, ਫਿਰ ਰੀਲਾਂ ਜਿਹੜੀਆਂ ਮੈਨੇਜ ਹੋਈਆਂ ਰਹਿੰਦੀਆਂ। ਤੇ ਇਹ ਜੀ ਮੈਂ ਰੱਖ ਦਿੱਤਾ ਇਹ ਵੀ। ਤੇ ਇਹਦੇ ਵਿੱਚ ਜੀ ਹੈਗੀਆਂ ਸੂਈਆਂ ਛੋਟੇ ਡੱਬੇ ਦੇ ਵਿੱਚ। ਇਹ ਇਲਾਸਟਿਕ ਆ, ਰਬੜ ਵਗੈਰਾ ਬਣਾਉਣ ਨੂੰ, ਇਹ ਵੀ ਵਿੱਚ ਰੱਖ ਦਿੰਦੀ ਹਾਂ। ਤੇ ਇੱਧਰ ਤਾਂ ਤਕਰੀਬਨ ਇਹ ਮਨੀ ਦਾ ਜਿਹੜਾ ਉਹ ਹੈਲਮਟ ਆ, ਉਹਦਾ ਕਵਰ ਆ। ਇੱਧਰ ਤਕਰੀਬਨ ਸਾਰਾ ਹੋ ਗਿਆ ਮੈਨੇਜ। ਹੁਣ ਮੈਂ ਦੇਖੂੰਗੀ ਇਹ ਛੋਟਾ ਖਾਨਾ। ਛੋਟੇ ਖਾਨਾ ਉੱਦਾਂ ਇੱਧਰ ਪ੍ਰੈਸ ਵਗੈਰਾ ਰੱਖਣ ਨੂੰ, ਇਹ ਵਿੱਚ ਅੜ ਗਿਆ ਸੀਗਾ ਇਹਦਾ ਦਰਵਾਜ਼ਾ, ਫਿਰ ਠੀਕ ਹੋ ਗਿਆ। ਇਹ ਵੀ ਮੈਂ ਖਾਨਾ ਇੱਧਰਲਾ ਜਿਹੜਾ ਉਹ ਖਾਲੀ ਸੀ, ਕਰ ਲਿਆ ਸੀਗਾ। ਹੁਣ ਇਹਦੇ ਵਿੱਚ ਮੈਂ ਰੱਖ ਦਾਂਗੀ ਇਹ ਵਾਲੀ ਖੇਸੀ। ਇਹ ਜਦੋਂ ਪ੍ਰੈਸ ਕਰਨਾ ਹੁੰਦੀ ਉਦੋਂ ਵਿਛਾਈ ਦੀ ਹੈ ਥੱਲੇ। ਇਹ ਇੱਕ ਜੀ ਪਾਣੀ ਵਾਲੀ ਪ੍ਰੈਸ ਆ, ਇੱਕ ਬਿਨਾਂ ਪਾਣੀ ਤੋਂ ਆ, ਵਿਦਆਊਟ ਵਾਟਰ ਤੋਂ। ਜਿਹੜੀ ਯੂਜ਼ ਕਰਨੀ ਹੁੰਦੀ ਫਿਰ ਉਹ ਯੂਜ਼ ਕਰ ਲਈਦੀ ਹੈ। ਤੇ ਮੈਂ ਪਿੱਛੋਂ ਕੱਢ ਲੂੰਗੀ ਕੂੜਾ। ਕੂੜਾ ਤਾਂ ਹੈ ਨਹੀਂ ਸੀ, ਕਿਉਂਕਿ ਮੈਂ ਤੀਜੇ ਚੌਥੇ ਦਿਨ ਇਹਨੂੰ ਟਾਇਰ ਲੱਗੇ ਖਿੱਚ ਹੋ ਜਾਂਦਾ ਵਾ ਟੇਬਲ, ਇਹਨੂੰ ਖਿੱਚ ਕੇ ਤੇ ਫਿਰ ਮੈਂ ਉਹਨੂੰ ਕੀ ਕਹੀਦਾ ਸਫਾਈ ਜਿਹੜੀ ਉਹ ਕਰ ਦਿੰਦੇ ਹੁੰਦੇ ਹਾਂ। ਇਹ ਪਿੱਛੋਂ ਨਹੀਂ ਸੀ ਨਿਕਲਿਆ ਕੋਈ ਵੀ ਇਹਦੇ ਕੂੜਾ ਕਾੜਾ, ਤੇ ਮੈਂ ਇਹ ਕਰ ਦਿੱਤਾ ਜੀ ਚੰਗੀ ਤਰ੍ਹਾਂ ਸੈੱਟ ਇਹਨੂੰ, ਤੇ ਵਧੀਆ ਸਫਾਈ ਹੋ ਗਈ ਇਹਦੀ ਸਾਰੀ। ਮੈਂ ਅਜੇ ਕਿੰਨੀ ਵਿੱਚੋਂ ਵੀਡੀਓ ਮੈਂ ਕੱਟ ਦਿੱਤੀ ਜਸਟ ਆਪਣੇ ਵਾਲਾਂ ਕਰਕੇ। ਤੇ ਮੈਨੂੰ ਚੰਗਾ ਲੱਗਦਾ ਇੱਦਾਂ ਦੇ ਘਰ ਦੇ ਕੰਮ ਜਿਹੜੇ ਛੋਟੇ ਮੋਟੇ ਵੱਡੇ ਜੋ ਵੀ ਆ ਕਰਦੇ ਰਹਿਣਾ। ਤੇ ਸਵੇਰੇ ਵੀ ਮੈਂ ਕਾਫੀ ਟਾਈਮ ਕੋਠੇ ਦੇ ਉੱਤੇ ਕਲੀਨਿੰਗ ਕਰਕੇ ਆਈ, ਪਰ ਮੈਂ ਉਹ ਕੋਈ ਵੀਡੀਓ ਨਹੀਂ ਬਣਾਈ। ਸਵੇਰੇ ਸਵੇਰੇ ਬਹੁਤ ਠੰਡਾ ਮੌਸਮ ਹੁੰਦਾ, ਇਸ ਕਰਕੇ ਮੈਂ ਕਿਹਾ। ਇਹ ਮੈਂ ਦੀਦੀ ਦੇ ਲੜਕੇ ਵਾਸਤੇ ਨੋਟਬੁੱਕਸ ਕੱਢ ਲਈਆਂ ਸੀ, ਇਹ ਮੈਂ ਪਾ ਦਿੱਤੀਆਂ ਸੀ ਵਿੱਚ, ਤੇ ਜਿਹੜੀਆਂ ਅੱਧੀਆਂ ਭਰੀਆਂ। ਤੇ ਇਹ ਜੀ ਪ੍ਰੈਸ ਵਾਲਾ ਟੇਬਲ ਮੈਂ ਚੰਗੀ ਤਰ੍ਹਾਂ ਕਰ ਲਿਆ ਸਾਫ਼, ਕਮ ਸੇ ਕਮ ਮੈਨੂੰ ਘੰਟਾ ਡੇਢ ਘੰਟਾ ਲੱਗ ਗਿਆ। ਦਿਖਾਵਾਂ ਸਾਰਿਆਂ ਨੂੰ। ਇਹ ਪ੍ਰਿੰਟਰ ਜਿਹੜਾ ਇਹ ਵਿੱਚ ਆਇਆ ਹੀ ਨਹੀਂ, ਇਹਨੂੰ ਫਿਰ ਮੈਂ ਇੱਥੇ ਹੀ ਰਹਿਣ ਦਿੱਤਾ। ਤੇ ਲੈਪਟਾਪ ਵੀ, ਲੈਪਟਾਪ 'ਤੇ ਦੇਖਦੇ ਆ, ਇੱਕੋ ਜਿਹੜਾ ਕਵਰ ਹੁੰਦਾ ਨਾ ਅੱਪਰ ਸਾਈਡ 'ਤੇ ਵੀ ਤੇ ਨੀਚੇ ਵਾਲੀ ਸਾਈਡ 'ਤੇ ਵੀ ਚੜਾਉਣ ਨੂੰ, ਉਹ ਦੇਖਦੇ ਹਾਂ, ਉਹ ਲੈ ਕੇ ਆਵਾਂਗੇ ਜੇ ਕਿਤੇ ਜਲੰਧਰ ਗਏ। ਤੇ ਇਹਦੇ ਵਿੱਚ ਇਹ ਉੱਪਰ ਸਾਰੀਆਂ ਮਨੀ ਦੀਆਂ ਯੂਨੀਵਰਸਿਟੀ ਦੀਆਂ ਬੁੱਕਸ ਆ, ਸਾਰੇ ਰਜਿਸਟਰ, ਬੁੱਕਸ ਤਾਂ ਮਤਲਬ ਨਹੀਂ ਆ, ਰਜਿਸਟਰ ਹੋ ਗਏ, ਇਹ ਸਾਰੀਆਂ ਉਹਦੀਆਂ ਫਾਈਲਸ ਹੋ ਗਈਆਂ। ਤੇ ਇਹ ਲੈਮੀਨੇਸ਼ਨ, ਉਹ ਫੋਟੋ ਜਿਹੜਾ ਪ੍ਰਿੰਟ ਕੱਢਦੇ ਉਹਦੇ ਲਈ ਸ਼ੀਟਸ ਆ, ਇਹ ਵਾਲੀਆਂ ਲੈ ਕੇ ਆਇਆ ਸੀ। ਥੋੜ੍ਹੀਆਂ ਜਿਹੀਆਂ ਇੱਧਰ ਬੁੱਕਸ। ਇਹ ਮੈਂ ਥੱਲੇ ਆਪਣਾ ਸਾਰਾ ਸਮਾਨ ਰੱਖ ਲਿਆ। ਆਹ ਟੋਕਰੀ 'ਚ ਮੈਂ ਲੀਡਸ ਵਗੈਰਾ, ਚਾਰਜਰ ਵਗੈਰਾ ਜੋ ਜੋ ਸਾਰੇ ਉਹ ਪਾ ਲਏ। ਤੇ ਇਹ ਮੇਰਾ ਹੈਗਾ ਜੀ ਸਟਿਚਿੰਗ ਦਾ ਸਮਾਨ। ਤੇ ਇੱਧਰਲੇ ਖਾਨੇ ਦੇ ਵਿੱਚ ਮੈਂ ਰੱਖ ਦਿੱਤੀਆਂ ਦੋਨੇ ਪ੍ਰੈਸਾਂ, ਇੱਕ ਪਾਣੀ ਵਾਲੀ ਆ, ਇੱਕ ਵਿਦਆਊਟ ਵਾਟਰ ਆ, ਬਿਨਾਂ ਪਾਣੀ ਤੋਂ, ਇਹ ਰੱਖ ਦਿੱਤੀਆਂ ਮੈਂ। ਤੇ ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੀ ਵਲੌਗ the and. ਮੇਰਾ ਚੈਨਲ ਜਿਹਨੂੰ ਜਿਹਨੂੰ ਮੇਰੇ ਵਲੌਗ ਪਸੰਦ ਆ, ਮੇਰੇ ਘਰੇਲੂ ਵਲੌਗ ਹੁੰਦੇ ਆ, ਜਿਹਨੂੰ ਜਿਹਨੂੰ ਪਸੰਦ ਆ, ਕਿੱਦਾਂ ਮੈਂ ਆਪਣਾ ਐਕਸਟਰਾ ਫ੍ਰੀ ਟਾਈਮ ਯੂਟੀਲਾਈਜ਼ ਕਰਦੀ ਆ, ਉਹਦੇ ਉੱਤੇ ਮੇਰੇ ਵਲੌਗ ਹੁੰਦੇ, ਘਰ ਦੇ ਕੰਮਾਂ ਕੁੰਮਾਂ ਤੇ ਹੁੰਦੇ ਆ। ਜਿਹਨੂੰ ਜਿਹਨੂੰ ਮੇਰੇ ਵਲੌਗ ਪਸੰਦ ਆ, ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ। ਤੇ ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਂਦੇ ਆ। ਮੈਂ ਸਫਾਈ ਕਰਦੇ ਆ, ਇਹ ਅਸੀਂ ਨਾ ਆਰਡਰ ਕੀਤਾ, ਮੰਗਾਇਆ ਮਤਲਬ ਕੁਝ ਹੋਰ ਸੀ ਅਸੀਂ ਆਨਲਾਈਨ, ਆਇਆ ਕੁਝ ਹੋਰ। ਇਹ ਦੇਖੋ, ਇਹ ਪਗੀ ਵਾਸਤੇ ਨਾ ਅਸੀਂ ਮੰਗਾਇਆ, ਪਗੀ ਦਾ ਸ਼ੈਂਪੂ ਸੀ, ਪੈਸੇ ਨਹੀਂ ਸੀ ਪੇ ਕੀਤੇ ਅਜੇ, ਤੇ ਉਹਨਾਂ ਨੇ ਫ੍ਰੀ ਗਿਫਟ ਸਾਨੂੰ ਇਹ ਭੇਜਿਆ ਸੀ, ਪਗੀ ਦੇ ਗੋਗਲਸ। ਕਿਸੇ ਦਿਨ ਨਾ ਪਗੀ ਦੇ ਲਾ ਕੇ ਵੀਡੀਓ ਬਣਾਵਾਂਗੇ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ।